ਸਵਾਗਤ ਆ ਤੁਹਾਡਾ ਪੰਜਾਬ ਟਾਈਮ ਤੇ ਤੇ ਇਸ ਮੌਕੇ ਲਾਈਵ ਜੁੜੇ ਆ ਤੇ ਲਾਈਵ ਦੱਸ ਦਈਏ ਕਿ ਜਿਵੇਂ ਹੈਡਰ ਤੁਹਾਨੂੰ ਦਿੱਤਾ ਆ ਕਿ ਮਹਿਜ ਕੁਝ ਘੰਟਿਆਂ ਬਾਅਦ ਵਿਸਾਖੀ ਬੰਪਰ ਜਿਹੜਾ ਹੈਗਾ ਨਿਕਲਣ ਵਾਲਾ। ਤੁਹਾਡੀ ਗੱਲਬਾਤ ਵੀ ਕਰਾਵਾਂਗੇ, ਜੋ ਪੰਡਿਤ ਲਾਟਰੀ ਮਲੇਰਕੋਟਲਾ ਵਾਲੇ ਨੇ, ਉਹਨਾਂ ਨਾਲ ਗੱਲ ਕਰਾਵਾਂਗੇ ਕਿ ਆਖਰਕਾਰ ਕਿੰਨਾ ਸਮਾਂ ਜਿਹੜਾ ਹੈਗਾ ਰਹਿੰਦਾ ਆ, ਕਿਉਂਕਿ ਕਹਿੰਦੇ ਨੇ ਲੋਕ ਵੀ ਵਿਸਾਖੀ ਦਾ ਜਿਹੜਾ ਤਿਉਹਾਰ ਆ, ਦਿਹਾੜਾ ਉਹ ਨਿਕਲ ਚੁੱਕਿਆ, ਪਰ ਹਲੇ ਵੀ ਕੁਝ ਘੰਟੇ ਬਾਕੀ ਨੇ ਤੇ ਚਾਂਸ ਤੁਹਾਡੇ ਕੋਲ ਹੈਗਾ, ਤੁਸੀਂ ਵਿਸਾਖੀ ਬੰਪਰ ਪਾ ਸਕਦੇ ਹੋ ਤੇ ਜਿੱਤ ਸਕਦੇ ਹੋ ਮੌਕਾ ਛੇ ਕਰੋੜ ਰੁਪਏ ਨਗਦ ਇਨਾਮ ਜਿੱਤਣ ਦਾ। ਤੇ ਤਸਵੀਰ ਇੱਕ ਵਾਰ ਜ਼ਰੂਰ ਦਿਖਾਉਂਦੇ ਹਾਂ, ਨਾਲ ਨਾਲ ਪੰਡਤ ਲਾਟਰੀ ਅਮਰਗੜ੍ਹ ਨਾਲ ਗੱਲ ਕਰ ਲਿਓ ਜੀ। ਕਿਵੇਂ ਦੇਖਦੇ ਹੋ ਪੰਡਿਤ ਜੀ ਕਿ ਆਪਾਂ ਲੋਕ ਸਮਝਦੇ ਨੇ ਕਿ ਸ਼ਾਇਦ ਟਾਈਮ ਖੁੰਝ ਗਿਆ, ਟਾਈਮ ਲੰਘ ਗਿਆ, ਵਿਸਾਖੀ ਖਤਮ ਹੋ ਗਈ ਹੈ, ਕੀ ਲੱਗਦਾ ਤੁਹਾਨੂੰ?
ਨਹੀਂ, ਅਜੇ ਟਾਈਮ ਨਹੀਂ ਖੁੰਝਿਆ ਟਾਈਮ।
ਪਹਿਲਾਂ ਤਾਂ ਜਾਂਦੇ ਐਡਰੈਸ ਦੱਸ ਦਿਓ, ਕਿਉਂਕਿ ਲੋਕ ਨਵਾਂ ਐਡਰੈਸ ਆ।
ਐਡਰੈਸ ਐਡਰੈਸ ਹੈਗਾ ਸਾਡਾ ਜੀ ਰਾਜੇ ਦਾ ਬਾਗ।
ਹੂੰ
ਰਾਜੇ ਦਾ ਬਾਗ ਕਿੱਥੇ ਆ? ਮਲੇਰਕੋਟਲੇ ਚ ਆ। ਜੇਕਰ ਤੁਸੀਂ ਬਾਹਰੋਂ ਬਾਹਰ ਰੋਡ ਦੇ ਥਰੂ ਆਉਣੇ ਹੋ, ਜਿੱਦਾਂ ਮੰਨ ਲਓ ਲੁਧਿਆਣੇ ਤੋਂ ਆਉਣੇ ਹੋ, ਤਾਂ ਜਰਗ ਚੌਂਕ, ਜਰਗ ਚੌਂਕ ਦੇ ਨਾਲ ਹੀ ਪੈਟਰੋਲ ਪੰਪ, ਉਹਦੇ ਨਾਲ ਸਾਈਡ ਤੇ ਆ ਜਾਓ ਪੁਲ ਦੇ ਨੀਚੇ।
ਪੁਲ ਦੇ ਥੱਲੋਂ
ਜੇਕਰ ਤੁਸੀਂ ਪਟਿਆਲਾ ਸਾਈਡ ਤੋਂ ਆ ਰਹੇ ਹੋ ਤਾਂ ਤੁਸੀਂ ਗਰੇਵਾਲ ਚੌਂਕ ਉਤਰੋ ਜੀ।
ਮੁਲਤਾਨੀ ਚੌਂਕ।
ਜੇਕਰ ਲੁਧਿਆਣਾ ਇਧਰੋਂ ਸੰਗਰੂਰ ਸਾਈਡ ਤੋਂ ਆ ਰਹੇ ਹੋ, ਬੱਸ ਸਟੈਂਡ ਆ ਕੇ ਤਾਂ ਮੁਲਤਾਨੀ ਚੌਂਕ ਆ ਜੀ, ਮੁਲਤਾਨੀ ਚੌਂਕ ਦੇ ਨਾਲ ਹੀ ਰਾਜੇ ਦਾ ਬਾਗ। ਰਾਜੇ ਦੇ ਬਾਗ ਦੇ ਵਿੱਚ ਕਿੱਥੇ ਆਉਣਾ ਸੀ? ਨੇੜੇ ਅੰਬਾਲਾ ਅੱਖਾਂ ਦਾ ਹਸਪੀਟਲ ਇੱਧਰਲੀ ਸਾਈਡ ਜਿੱਧਰ ਮੈਂ ਖੜਾ, ਤੇ ਇੱਧਰਲੀ ਸਾਈਡ ਸਵਾਹਾਨ ਹਸਪੀਟਲ ਖੇੜੀ ਬ੍ਰਦਰ, ਠੀਕ ਹੈ, ਨਾਲ ਰਾਜੇ ਦਾ ਕਿਲਾ। ਤੇ ਜਿਹੜੀ ਤੁਸੀਂ ਰਾਜੇ ਦੇ ਬਾਗ ਦੇ ਵਿੱਚ ਆ ਗਏ ਤਾਂ ਬਿਲਕੁਲ ਸਾਹਮਣੇ ਤੁਹਾਨੂੰ ਰੋਡ ਦੇ ਉੱਪਰ ਇੱਕ ਮੰਦਿਰ ਦੇਖੇਗਾ, ਜੈਨ ਧਰਮ ਦਾ ਮੰਦਿਰ, ਉਹਦੇ ਬਿਲਕੁਲ ਸਾਹਮਣੇ ਆਪਣੀ ਲੋਕੇਸ਼ਨ ਆ ਜਾਂਦੀ ਹੈ। ਠੀਕ ਹੈ ਜੀ।
ਬਿਲਕੁਲ ਬਿਲਕੁਲ। ਤੇ ਹੁਣ ਜਿਹੜੇ ਲੋਕ ਸਮਝੀ ਬੈਠੇ ਨੇ ਵੀ ਸ਼ਾਇਦ ਵਿਸਾਖੀ ਨਿਕਲ ਗਈ ਆ, ਬੰਪਰ ਵੀ ਨਿਕਲ ਜਾਣਾ, ਨਿਕਲ ਚੁੱਕਿਆ ਹੋਣਾ, ਕੀ ਲੱਗਦਾ ਲੱਗਦਾ ਕਿ ਹਲੇ ਸਮਾਂ ਬਾਕੀ ਆ ਜੀ?
ਸਮਾਂ ਬਾਕੀ ਜੀ, ਕੁਝ ਘੰਟੇ ਬਾਕੀ ਰਹਿ ਗਏ।
ਹੂੰ
ਅੱਜ ਹੈਗੀ ਅਠਾਰਾਂ ਤਰੀਕ, ਕੱਲ ਨੂੰ ਉੱਨੀ ਆ। ਉੱਨੀ ਤਰੀਕ ਨੂੰ ਕੱਲ ਨੂੰ ਸ਼ਾਮ ਨੂੰ ਅੱਠ ਵਜੇ ਇਸ ਵਿਸਾਖੀ ਬੰਪਰ ਦਾ ਡਰਾਅ ਹੋਣਾ, ਜਿਸ ਦਾ ਫਸਟ ਪ੍ਰਾਈਜ਼ ਛੇ ਕਰੋੜ ਰੁਪਏ ਦਾ ਪ੍ਰਾਈਜ਼ ਹੈ, ਠੀਕ ਹੈ।
ਹੂੰ
ਤੇ ਪ੍ਰਾਈਜ਼ ਨਿਕਲਣ ਤੋਂ ਪਹਿਲਾਂ ਹੀ ਸਾਡੀ ਏਜੰਸੀ ਨੇ ਢੋਲ ਵਜਾਤੇ ਨੇ। ਕੱਲ ਤੋਂ, ਯਾਨੀ ਅੱਜ ਮੰਨ ਲਓ ਤੁਸੀਂ ਅਠਾਰਾਂ ਤਰੀਕ ਹੈ, ਸਤਾਰਾਂ, ਸੋਲਾਂ, ਸੋਲਾਂ ਤਰੀਕ ਨੂੰ ਸਾਡੀ ਏਜੰਸੀ ਭਨੋਟ ਇੰਟਰਪ੍ਰਾਈਜ਼ ਤੋਂ ਅਠਾਰਾਂ ਲੱਖ ਰੁਪਏ ਦਾ ਇਨਾਮ ਲੱਗਿਆ ਜੀ।
ਹੂੰ
ਤੇ ਰਾਤ ਛੇ ਵਜੇ ਵਾਲੀ ਟਿਕਟ ਛੇ ਰੁਪਏ ਵਾਲੀ ਚੋਂ ਇੱਕ ਕਰੋੜ ਰੁਪਏ ਦਾ ਪ੍ਰਾਈਜ਼ ਲੱਗਿਆ।
ਇੱਕ ਕਰੋੜ ਦਾ ਛੇ ਰੁਪਏ ਭਨੋਟ ਇੰਟਰਪ੍ਰਾਈਜ਼ ਤੋਂ।
ਹਾਂਜੀ, ਛੇ ਛੇ ਰੁਪਏ ਦੇ ਵਿੱਚ ਅਠਾਸੀ ਪੰਜ ਸੌ ਨੰਬਰ। ਹਾਂਜੀ, ਤੇ ਲਗਾਤਾਰ ਜਾਣੀ ਦੋ ਦਿਨ ਹੋ ਗਏ ਸਾਨੂੰ ਡਰਾਅ ਕੱਢਦਿਆਂ ਨੂੰ, ਤੇ ਅੱਜ ਤੀਜਾ ਦਿਨ ਆ। ਪ੍ਰਮਾਤਮਾ ਸੁੱਖ ਰੱਖੇ ਆਪਣਾ, ਕੱਲ ਨੂੰ ਚੌਕਾ ਲੱਗੂਗਾ। ਅੱਜ ਵੀ ਪ੍ਰਾਈਜ਼ ਲੱਗੇਗਾ ਤੇ ਕੱਲ ਨੂੰ ਵੀ ਲੱਗੂਗਾ।
ਕੀ ਬਾਤ ਹੈ। ਹੁਣ ਅਠਾਰਾਂ ਲੱਖ ਦਾ ਹੋ ਗਿਆ, ਇੱਕ ਕਰੋੜ ਦਾ ਹੋ ਗਿਆ, ਹੁਣ ਛੇ ਕਰੋੜ ਦਾ ਰਹਿ ਗਿਆ।
ਛੇ ਕਰੋੜ ਕੱਲ ਨੂੰ ਆ ਜਾਊਗਾ, ਹੋ ਜਾਊਗਾ, ਪ੍ਰਮਾਤਮਾ ਵੱਜਣਗੇ।
ਹੋ ਜਾਊਗਾ, ਢੋਲ ਵੱਜਣਗੇ।
ਦੇਖੋ, ਆਪਾਂ ਅਮਰਗੜ੍ਹ ਦੇ ਵਿੱਚ ਰਿਕਾਰਡ ਪੈਦਾ ਕਰਕੇ ਆਏ ਆ, ਚਾਲੀ ਲੱਖ ਪਤੀ ਬਣਾ ਕੇ ਆਏ ਜੀ ਕੁਝ ਸਮੇਂ ਦੇ ਵਿੱਚ, ਠੀਕ ਹੈ।
ਹੂੰ
ਤੇ ਮਲੇਰਕੋਟਲੇ ਦੇ ਵਿੱਚ, ਹਾਂਜੀ ਠੀਕ ਹੈ ਜੀ, ਮਲੇਰਕੋਟਲੇ ਦੇ ਵਿੱਚ ਲੋਕਾਂ ਦਾ ਲਾਟਰੀ ਤੋਂ ਵਿਸ਼ਵਾਸ ਉੱਠ ਚੁੱਕਿਆ ਸੀ।
ਤੁਹਾਨੂੰ ਲੱਡੂਆਂ ਨਾਲ ਤੋਲਾਂਗੇ ਫਿਰ।
ਲੋਕ ਲਾਟਰੀ ਪਾਉਣ ਤੋਂ ਗੁਰੇਜ਼ ਕਰਦੇ ਵੀ ਰਹਿਣ ਤੋਂ, ਕੀ ਪਾਉਣਾ, ਇੱਥੇ ਕੋਈ ਲੱਗਦਾ ਨਹੀਂ ਹੈ ਨਾ, ਕਿਉਂਕਿ ਇੱਥੇ ਕਦੇ ਇਨਾਮ ਲੱਗੇ ਹੀ ਨਹੀਂ ਸੀ। ਤੇ ਆਪਾਂ ਉਰੇ ਆਏ ਆ, ਡੇਲੀ ਆਪਣੇ ਕੋਲ ਚਾਰ ਪੰਜ ਪ੍ਰਾਈਜ਼ ਲੱਗਦੇ ਨੇ, ਦੁਬਾਰਾ ਖਾਲੀ ਨੇ, ਨਵੀਆਂ ਫਰੈਸ਼ ਫੋਟੋਆਂ ਲੱਗਣਗੀਆਂ।
ਔਰ ਦੀਵਾਰਾਂ ਖਾਲੀ ਨੇ।
ਤੇ ਪ੍ਰਮਾਤਮਾ ਸੁੱਖ ਰੱਖੇ, ਉੱਥੇ ਡੇਢ ਸਾਲ 'ਚ ਚਾਲੀ ਬਣਾਏ ਹੋਏ, ਆਪਾਂ ਡੇਢ ਸਾਲ 'ਚ ਅੱਸੀ ਬਣਾਵਾਂਗੇ, ਠੀਕ ਹੈ ਜੀ।
ਕੀ ਬਾਤ ਹੈ
ਤੇ ਜਿਹੜੇ ਵੀ ਮਲੇਰਕੋਟਲੇ ਦੇ ਲੋਕਲ ਨੇ, ਜਿਨ੍ਹਾਂ ਨੇ ਕਦੇ ਟਿਕਟ ਨਹੀਂ ਪਾਈ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਆ ਕੇ ਉਰੇ ਆਪਣੀ ਟਿਕਟ ਲੈ ਕੇ ਜਾਣ। ਪੰਜਾਬ ਸਰਕਾਰ ਦਾ ਵਿਸਾਖੀ ਬੰਪਰ ਹੈ, ਪੰਜ ਸੌ ਰੁਪਏ ਦੀ ਇੱਕ ਟਿਕਟ ਹੈ। ਜੇਕਰ ਦੋ ਟਿਕਟਾਂ ਲੈਣੇ ਹੋ ਏ ਔਰ ਬੀ ਤਾਂ ਇੱਕ ਹਜ਼ਾਰ ਰੁਪਏ ਦੀਆਂ ਪੈਣੀਆਂ ਨੇ, ਠੀਕ ਹੈ ਜੀ।
ਜੀ।
ਤੇ ਕੋਈ ਇਹ ਨਹੀਂ ਹੈਗਾ, ਕਈ ਲੋਕ ਕਹਿੰਦੇ ਨੇ ਵੀ ਪੰਡਤ ਜੀ ਕੋਲ ਜਾਂਦੇ ਆ, ਡੇਟ ਆਫ ਬਰਥ ਨਾਲ ਟਿਕਟਾਂ ਦਿੰਦੇ ਨੇ ਜੀ, ਅਸੀਂ ਇਸ ਚੀਜ਼ 'ਚ ਬਲੀਵ ਨਹੀਂ ਕਰਦੇ, ਉਹ ਨਹੀਂ ਕਰਦੇ। ਉਹਨਾਂ ਨੇ ਮੇਰੀ ਬੇਨਤੀ ਵੀ ਸਾਡੇ ਕੰਫੈਲ ਅਸੀਂ ਕਿਸੇ ਨੂੰ ਨਹੀਂ ਕਰਦੇ। ਜੇਕਰ ਤੁਹਾਡਾ ਮਨ ਆ ਵੀ ਡੇਟ ਆਫ ਬਰਥ ਨਾਲ ਲੱਕੀ ਨੰਬਰ ਲੈਣਾ, ਉੱਦਾਂ ਵੀ ਲੈ ਸਕਦੇ ਹੋ। ਜੇਕਰ ਡੇਟ ਆਫ ਬਰਥ ਤੋਂ ਬਿਨਾਂ ਟਿਕਟ ਲੈਣੀ ਹੈ ਤਾਂ ਵੈਸੇ ਵੀ ਲੈ ਸਕਦੇ ਹੋ ਟਿਕਟ।
ਆਪਣੀ ਕਿਸਮਤ ਮੁਤਾਬਕ, ਆਪਣੀ ਚੁਆਇਸ ਮੁਤਾਬਕ।
ਹਾਂਜੀ, ਐਕਸਟਰਾ ਪੈਸਾ ਅਸੀਂ ਕੋਈ ਨਹੀਂ ਲੈਂਦੇ।
ਹਾਂ, ਇਹ ਵੱਡੀ ਗੱਲ ਹੈ।
ਹਾਂਜੀ, ਵੀ ਜੇ ਕੋਈ ਲੋਕ ਤੁਹਾਨੂੰ ਕਹਿਣ ਵੀ ਐਕਸਟਰਾ ਪੈਸਾ ਲੈਂਦੇ, ਕੋਈ ਐਕਸਟਰਾ ਪੈਸਾ ਨਹੀਂ। ਤੇ ਦੂਜੀ ਗੱਲ, ਤੁਹਾਡਾ ਕਿਸੇ ਵੀ ਲਾਟਰੀ ਵਾਲੇ ਕੋਲੋਂ ਦਸ ਹਜ਼ਾਰ ਦਾ ਪ੍ਰਾਈਜ਼ ਲੱਗਦਾ, ਨੌ ਹਜ਼ਾਰ ਦਾ ਪ੍ਰਾਈਜ਼ ਲੱਗਦਾ, ਤੁਹਾਡਾ ਪੰਜ ਹਜ਼ਾਰ ਪੰਜ ਸੌ ਰੁਪਏ ਕੱਟਿਆ ਜਾਂਦਾ। ਤੇ ਸਾਡੀ ਏਜੰਸੀ ਦੇ ਵਿੱਚ ਤੁਹਾਡਾ ਕੋਈ ਵੀ ਕਟੌਤੀ ਨਹੀਂ ਹੋਊਗੀ, ਤਾਂ ਪੂਰੇ ਪੈਸੇ ਮਿਲਣਗੇ, ਇੱਕ ਰੁਪਿਆ ਤੁਹਾਡੀ ਕਟੌਤੀ ਨਹੀਂ ਹੋਊਗੀ।
ਪੂਰੇ ਪੈਸੇ।
ਜੇਕਰ ਤੁਹਾਡਾ ਸਾਡਾ ਕੋਈ ਵਰਕਰ ਤੁਹਾਡਾ ਕੋਈ ਪੈਸਾ ਕੱਟਦਾ, ਤੁਸੀਂ ਮੇਰੇ ਨਾਲ ਸੰਪਰਕ ਕਰੋ। ਜੇਕਰ ਤੁਹਾਡਾ ਵੱਡਾ ਪ੍ਰਾਈਜ਼ ਲੱਖਾਂ ਕਰੋੜਾਂ 'ਚ ਲੱਗਦਾ, ਜੋ ਗਵਰਨਮੈਂਟ ਦਾ ਟੈਕਸ ਆ ਉਹ ਤੁਹਾਨੂੰ ਕੱਟ ਕੇ ਆਉਣਾ ਉਸ ਤੋਂ ਪਹਿਲਾਂ, ਯਾਨੀ ਸਾਡੇ ਕੰਨੀ ਨਹੀਂ ਹੋਊਗੀ।
ਹੂੰ ਉਹ ਚਲੋ ਇਨਕਮ ਟੈਕਸ ਹੁੰਦਾ ਜੋ ਵੀ ਆ।
ਹਾਂਜੀ, ਤੇ ਬਾਕੀ ਬਸ ਵਿਸਾਖੀ ਬੰਪਰ ਪਾਓ, ਜਿਹੜੇ ਵੀ ਨੇ ਨਹੀਂ ਵੀ ਭਾਈ ਟਿਕਟ, ਜਲਦੀ ਤੋਂ ਜਲਦੀ ਸਾਡੀ ਦੁਕਾਨ ਤੇ ਪਹੁੰਚੋ।
ਹਾਂ,
ਕੱਲ ਨੂੰ ਮੈਂ ਲੁਧਿਆਣੇ ਹੋਊਂਗਾ, ਜਿਸ ਵੀਰ ਨੇ ਲੁਧਿਆਣੇ ਆਉਣਾ ਤਾਂ ਜਾ ਕੇ ਆਪਣੇ ਟੋਕਨ ਲਗਵਾ ਲਓ ਚਾਲੀ ਨੰਬਰ ਸ਼ਾਪ ਤੇ।
ਔਰ ਕੱਲ ਦਾ ਆਖਰੀ ਦਿਨ ਆ, ਛੇ ਹਾਂ ਕਰੋੜਾਂਪਤੀ, ਕਰੋੜਪਤੀ ਨਹੀਂ ਕਰੋੜਾਂਪਤੀ ਬਣਨ ਦੇ ਲਈ।
ਕੱਲ ਨੂੰ ਆਖਰੀ ਦਿਨ ਹੈ ਵਿਸਾਖੀ ਬੰਪਰ ਦਾ। ਹਾਂਜੀ, ਤੇ ਸਾਢੇ ਸੱਤ ਵਜੇ ਤੱਕ ਤੁਸੀਂ ਸਾਡੇ ਕੋਲ ਟਿਕਟ ਪਰਚੇਜ ਕਰ ਸਕਦੇ ਹੋ ਜੇਕਰ ਸਾਡੇ ਕੋਲ ਸਟਾਕ ਅਵੇਲੇਬਲ ਹੋਇਆ। ਤੇ ਮਲੇਰਕੋਟਲੇ ਵਾਲਿਆਂ ਨੂੰ ਬੇਨਤੀ ਹੈ ਵੀ ਸਾਡੀ ਇਸ ਦੁਕਾਨ ਤੇ ਉੱਤੇ ਆ ਕੇ ਟਿਕਟ ਪਾ ਸਕਦੇ ਹੋ। ਅਮਰਗੜ੍ਹ ਵਾਲਿਆਂ ਨੂੰ ਬੇਨਤੀ ਹੈ ਵੀ ਉੱਥੇ ਪਾ ਸਕਦੇ ਹੋ ਅਮਰਗੜ੍ਹ। ਤੇ ਬਠਿੰਡੇ ਦੇ ਕੁਝ ਲੋਕ ਸਾਡੇ ਕੋਲੋਂ ਇਸ ਵਾਰ ਟੋਕਨ ਰਹਿ ਗਏ, ਸੌ ਡੇਢ ਸੌ ਟੋਕਨ ਟਿਕਟ ਨਹੀਂ ਦਿੱਤੀ ਗਈ। ਉਹਨਾਂ ਨੂੰ ਮੇਰੀ ਬੇਨਤੀ ਹੈ, ਉੱਥੇ ਲੜਕਾ ਬੈਠਾ ਮੈਨੂੰ WhatsApp ਤੇ ਟਿਕਟ ਭੇਜੇਗਾ ਨੰਬਰ ਤੇ ਉਰੋਂ ਉਹਨਾਂ ਨੂੰ ਭੇਜ ਕੇ ਆਪਾਂ ਟਿਕਟ ਦੇਵਾਂਗੇ, ਉਹ ਵੀ ਉੱਥੋਂ ਆਪਣੀ ਟਿਕਟ ਪਾ ਸਕਦੇ ਨੇ। ਲੁਧਿਆਣੇ ਵਾਲੇ ਵੀਰ ਜਾ ਕੇ ਚਾਲੀ ਨੰਬਰ ਤੇ ਪਾ ਸਕਦੇ ਨੇ, ਠੀਕ ਹੈ ਜੀ। ਤੇ ਬਾਕੀ ਫੋਨ ਨੰਬਰ ਤੇ ਸੰਪਰਕ ਕਰਕੇ ਜਿਸ ਤਰ੍ਹਾਂ ਵੀ ਉਹਨਾਂ ਤੱਕ ਟਿਕਟ ਪਹੁੰਚੂਗੀ ਤਾਂ ਪਹੁੰਚਾਵਾਂਗੇ, ਤੇ ਜਲਦੀ ਜਲਦੀ ਮੁਕਤਸਰ ਦੇ ਵਿੱਚ ਵੀ ਐਂਟਰੀ ਲਾਵਾਂਗੇ।
ਬਿਲਕੁਲ ਬਿਲਕੁਲ। ਤੇ ਵੱਡੀ ਗੱਲ ਇਹ ਆ ਪੰਡਿਤ ਜੀ, ਵੀਡੀਓ ਵੀ ਸ਼ੇਅਰ ਜ਼ਰੂਰ ਕਰਨ ਲੋਕ।
ਹਾਂਜੀ, ਸ਼ੇਅਰ ਕਰਨ ਤੇ ਰੱਖੜੀ ਦਾ ਤਿਉਹਾਰ ਆ ਰਿਹਾ, ਰੱਖੜੀ ਤੋਂ ਦੂਜੇ ਦਿਨ ਸੋਨੇ ਦੀ ਅੰਗੂਠੀ, ਐਂਡਰਾਇਡ ਮੋਬਾਈਲ ਦੋ ਕੀ ਐਂਡਰਾਇਡ ਮੋਬਾਈਲ, ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ ਉਹ ਸਾਡੇ ਵੱਲੋਂ ਵੀਡੀਓ ਸ਼ੇਅਰ ਕਰਨ ਵਾਲੇ ਦਿੱਤੇ ਜਾਣੇ ਨੇ। ਪਹਿਲਾਂ ਆਪਾਂ ਪਿਛਲੀ ਵਾਰ ਸੋਨੇ ਦੀ ਚੈਨ ਦਿੱਤੀ ਸੀ ਤੇ ਇਸ ਵਾਰ ਪੰਜ ਕਸਟਮਰ ਚੁਣਾਂਗੇ ਤੇ ਲਾਈਵ ਚੁਣੇ ਜਾਣਗੇ, ਕੋਈ ਉਹ 'ਚ ਧੋਖਾਧੜੀ ਨਹੀਂ ਹੋਊਗੀ।
ਬਿਲਕੁਲ ਜੀ ਬਿਲਕੁਲ। ਜੇਕਰ ਕੋਈ ਜਰਗ ਚੌਂਕ ਤੋਂ ਆਉਣਾ ਚਾਹੁੰਦਾ ਤਾਂ ਪੁਲ ਤੋਂ ਹੇਠਾਂ ਜਿਹੜਾ ਪੈਟਰੋਲ ਪੰਪ ਆ ਉੱਥੋਂ ਰਾਜੇ ਦੇ ਬਾਗ ਦੇ ਵਿੱਚ ਆ ਸਕਦਾ। ਜੇਕਰ ਬਾਜ਼ਾਰ ਵਿੱਚ ਆਉਣਾ ਤਾਂ ਮੁਲਤਾਨੀ ਚੌਂਕ, ਕਲੱਬ ਚੌਂਕ ਤੋਂ ਜਿਹੜਾ ਹੈਗਾ ਰਾਜੇ ਦੇ ਬਾਗ ਆ ਸਕਦਾ, ਨੀਅਰ ਖੇੜੀ ਬ੍ਰਦਰ ਸਾਹਮਣੇ ਸੁਬਾਨਾ ਹਸਪਤਾਲ ਤੇ ਰਾਜੇ ਦਾ ਬਾਗ, ਉੱਥੇ ਆ ਸਕਦਾ ਆ। ਤੇ ਤੁਸੀਂ ਆ ਕੇ ਆਪਣੀ ਕਿਸਮਤ ਅਜਮਾ ਸਕਦੇ ਹੋ, ਕਰੋੜ ਨਹੀਂ ਕਰੋੜਾਂਪਤੀ ਬਣ ਸਕਦੇ ਹੋ, ਕਿਉਂਕਿ ਪਹਿਲਾ ਇਨਾਮ ਬਹੁਤ ਸਮੇਂ ਬਾਅਦ ਛੇ ਕਰੋੜ ਰੁਪਏ ਦਾ ਲੱਗਣ ਵਾਲਾ ਹੈ ਵਿਸਾਖੀ ਬੰਪਰ ਦਾ, ਔਰ ਅਮਾਉਂਟ ਉਹੀ ਰਹਿਣ ਵਾਲੀ ਆ ਪੰਜ ਸੌ ਰੁਪਇਆ। ਪੰਜ ਸੌ ਰੁਪਏ ਦਾ ਟਿਕਟ ਹੈ ਤੇ ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ।
ਬਾਕੀ ਇੱਕ ਨਾ ਛੇ ਰੁਪਏ ਵਾਲੀ ਟਿਕਟ ਹੈ ਜਿਹੜੀ ਅਸੀਂ ਭੁੱਲ ਜਾਂਦੇ ਹਾਂ ਕਈ ਵਾਰ, ਉਹਦੇ ਤਿੰਨ ਟਾਈਮ ਡਰਾਅ ਨੇ, ਇੱਕ ਵਜੇ, ਛੇ ਵਜੇ, ਅੱਠ ਵਜੇ।
ਬਹੁਤ ਛੋਟੀ।
ਕੱਲ ਉਹਦੇ ਇੱਕ ਕਰੋੜ ਦਾ ਪ੍ਰਾਈਜ਼ ਉਹਦੇ ਵਿੱਚ ਹੀ ਲੱਗਿਆ ਤੇ ਉਹ ਤੁਸੀਂ ਆਪ ਮੰਗ ਲਿਆ ਕਰੋ ਆ ਕੇ।
ਹੂੰ
ਅਸੀਂ ਕਈ ਵਾਰ ਭੁੱਲ ਜਾਂਦੇ ਹਾਂ, ਸਾਡੇ ਕਸਟਮਰ ਭੁੱਲ ਜਾਏ ਤੇ ਵਰਕਰ ਭੁੱਲ ਜਾਂਦੇ ਨੇ ਟਿਕਟ ਪਰਚੇਜ ਕਰਾਉਣੀ, ਉਹ ਤੁਸੀਂ ਆਪ ਮੰਗ ਲਿਆ ਕਰੋ ਤੇ ਆ ਕੇ ਸਾਡੇ ਬਾਅਦ ਚ ਵੀ ਉਹਦੇ ਟਿਕਟ ਪਾ ਸਕਦੇ ਹੋ।
ਬਿਲਕੁਲ
ਤੇ ਜਿਹੜੇ ਵੀ ਨੇ ਆਉਣਾ, ਟਾਈਮ ਕੱਢ ਕੇ ਆਉਣਾ, ਕੋਈ ਮਰੀਜ਼ ਬੰਦਾ ਉਹ ਸਾਡੇ ਕੋਲ ਨਾ ਆਵੇ, ਅਸੀਂ ਬੇਨਤੀ ਕਰਦੇ ਹਾਂ ਟਾਈਮ ਕੱਢ ਕੇ ਆਓ ਸਾਡੇ ਕੋਲ ਆਉਣਾ, ਕਿਉਂ ਸਾਡੇ ਕੋਲ ਟਾਈਮ ਲੱਗੂਗਾ ਹੀ ਲੱਗੂਗਾ ਆਟੋਮੈਟਿਕ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਧੰਨਵਾਦ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰ ਫੇਰ ਲੋਕੇਸ਼ਨ ਦਿਖਾ ਦਿਓ ਉੱਧਰੋਂ। ਇਹ ਲੋਕੇਸ਼ਨ ਆ ਜਿੱਥੇ ਤੁਸੀਂ ਆ ਕੇ ਜਿਹੜਾ ਹੈਗਾ ਪਹੁੰਚਣਾ ਆ। ਤੇ ਨਾਲ ਦੀ ਨਾਲ ਜੇ ਗੱਲ ਕਰੀਏ ਤਾਂ ਆਹ ਦੇਖ ਲਓ ਪੰਡਤ ਲਾਟਰੀ ਮਲੇਰਕੋਟਲਾ, ਜਿੱਥੇ ਲੋਕ ਜਿਹੜੇ ਨੇ ਆਪਣੀ ਕਿਸਮਤ ਅਜਮਾਉਣ ਆਏ ਆਏ ਨੇ। ਧੰਨਵਾਦ, ਸ਼ੇਅਰ ਜ਼ਰੂਰ ਕਰ ਦਿਓ।